ਕੀ ਤੁਹਾਨੂੰ ਵੀ ਰਸੋਈ ਦੇ ਵਿੱਚ ਕੰਮ ਕਰਦਿਆਂ ਬਹੁਤ ਟਾਈਮ ਲੱਗ ਜਾਂਦਾ? ਸਵੇਰ ਹੋਵੇ ਜਾਂ ਸ਼ਾਮ ਹੋਵੇ, ਕਦੇ ਸਬਜ਼ੀਆਂ ਕੱਟਣ ਦੀ ਟੈਨਸ਼ਨ ਹੋ ਜਾਂਦੀ ਆ, ਕਦੇ ਬਰਤਨ ਧੋਣ ਤੇ ਕਿੰਨਾ ਟਾਈਮ ਲੱਗ ਜਾਂਦਾ ਤੇ ਕਦੇ ਖਾਣਾ ਬਣਾਉਣ ਦੀ ਹੜਬੜਾਹਟ ਹੋ ਜਾਂਦੀ ਆ। ਪਰ ਸੋਚੋ ਵੀ, ਪਰ ਜੇ ਤੁਹਾਡੇ ਕੋਲ ਅਜਿਹੇ ਤਰੀਕੇ ਹੋਣ ਜਿਹੜੇ ਰਸੋਈ ਦਾ ਕੰਮ ਆਸਾਨ ਕਰ ਦੇਣ ਤੇ ਤੁਹਾਡਾ ਘੰਟਿਆਂ ਦਾ ਸਮਾਂ ਮਿੰਟਾਂ ਦੇ ਵਿੱਚ ਬਚਾ ਦੇਣ, ਤਾਂ ਕਿੰਨਾ ਵਧੀਆ ਹੋਵੇਗਾ। ਤੇ ਅੱਜ ਦੀ ਵੀਡੀਓ ਵਿੱਚ ਵੀ ਆਪਾਂ ਇਹੀ ਗੱਲ ਕਰਾਂਗੇ ਕਿ ਰਸੋਈ ਦੇ ਵਿੱਚ ਸਮਾਂ ਬਚਾਉਣ ਦੇ ਵੀਹ ਸੌਖੇ ਤੇ ਲਾਭਦਾਇਕ ਤਰੀਕਿਆਂ ਦੇ ਬਾਰੇ ਵਿੱਚ ਤੇ ਕਿਵੇਂ ਤੁਸੀਂ ਰਸੋਈ ਦੇ ਕੰਮਾਂ ਨੂੰ ਬਹੁਤ ਘੱਟ ਸਮੇਂ ਵਿੱਚ ਕਰ ਸਕਦੇ ਹੋ। ਨੰਬਰ ਇੱਕ ਤੇ ਹਫ਼ਤੇ ਦੀ ਮੀਲ ਪਲੈਨਿੰਗ ਪਹਿਲਾਂ ਹੀ ਕਰ ਲਓ। ਜੇ ਤੁਸੀਂ ਸੋਮਵਾਰ ਤੋਂ ਐਤਵਾਰ ਤੱਕ ਦਾ ਖਾਣਾ ਪਹਿਲਾਂ ਹੀ ਪਲਾਨ ਕਰ ਲਿਆ, ਤਾਂ ਹਰ ਰੋਜ਼ ਸੋਚਣ ਦਾ ਸਮਾਂ ਤੁਹਾਡਾ ਬਚ ਸਕਦਾ ਹੈ। ਨੰਬਰ ਦੋ, ਸਬਜ਼ੀਆਂ ਇੱਕੋ ਵਾਰ ਧੋ ਕੇ ਕੱਟ ਕੇ ਰੱਖੋ। ਫਰਿੱਜ ਦੇ ਵਿੱਚ ਏਅਰ ਏਅਰ ਟਾਈਟ ਡੱਬਿਆਂ ਦੇ ਵਿੱਚ ਰੱਖੋ, ਤਾਂ ਹਰ ਰੋਜ਼ ਵੱਖਰਾ ਵੱਖਰਾ ਸਮਾਂ ਨਹੀਂ ਲੱਗੇਗਾ। ਨੰਬਰ ਤਿੰਨ, ਪਿਆਜ਼ ਟਮਾਟਰ ਦੀ ਗ੍ਰੇਵੀ ਪਹਿਲਾਂ ਹੀ ਤਿਆਰ ਕਰਕੇ ਰੱਖ ਲਓ। ਇਹ ਬੇਸ ਤਿੰਨ ਚਾਰ ਦਿਨਾਂ ਲਈ ਆਰਾਮ ਨਾਲ ਵਰਤੀ ਜਾ ਸਕਦੀ ਆ। ਨੰਬਰ ਚਾਰ, ਪ੍ਰੈਸ਼ਰ ਕੁੱਕਰ ਦਾ ਇਸਤੇਮਾਲ ਵੱਧ ਤੋਂ ਵੱਧ ਕਰੋ। ਜਿਵੇਂ ਦਾਲਾਂ, ਸਬਜ਼ੀਆਂ, ਜਿਵੇਂ ਰਾਜਮਾਂਹ ਹੋ ਗਏ, ਇਹ ਸਭ ਕੁਝ ਜਲਦੀ ਬਣਦਾ। ਨੰਬਰ ਪੰਜ, ਇਲੈਕਟ੍ਰਿਕ ਕੈਟਲ ਜਾਂ ਇਨਸਟੈਂਟ ਪੋਟ ਦੀ ਵਰਤੋਂ ਪਾਣੀ ਨੂੰ ਉਬਾਲਣ, ਨੂਡਲਸ ਜਾਂ ਆਂਡੇ ਉਬਾਲਣ ਲਈ ਬਹੁਤ ਤੇਜ਼ ਕੰਮ ਕਰਦੇ ਆ।